ਹੋ ਗਏ। ਓਏ ਲੈ ਆਇਆ ਘੋੜਾ ਬਾਦਸ਼ਾਹ ਦੇ ਤਬੇਲੇ ਚੋਂ। ਕਹਿੰਦਾ ਮਹਾਰਾਜ ਆਪਣਾ ਸੀ ਤੇ ਲਿਆਉਣਾ ਹੀ ਸੀ, ਸਾਡਾ ਹੀ ਸੀ। ਆਪਣਾ ਗਲਾਸ ਕਿਸੇ ਗਵਾਂਢੀ ਦੇ ਘਰੇ ਪਿਆ ਹੋਵੇ, ਆਪਣਾ ਵਾਪਸ ਲੈ ਆਈਏ, ਚੋਰੀ ਕਾਹਦੀ? ਆਪਣੀ ਹੈਰੋਂ ਆਪਣਾ ਆਪਣੀ ਕੋਈ ਤਵੀਆਂ, ਕੋਈ ਟਰੈਕਟਰ ਕੋਈ ਲੈ ਗਿਆ, ਆਪਣੀ ਚੀਜ਼ ਆਪਣੇ ਘਰੇ ਲਿਆਉਣੀ ਹੈ, ਚੋਰੀ ਕਾਹਦੀ ਹੈ? ਲਓ ਦੋ ਚਾਰ ਦਿਨ ਲੰਘੇ, ਘੋੜਾ ਪੱਠੇ ਨਾ ਖਾਵੇ ਭਾਈ ਜੇਠੇ ਦੀ ਡਿਊਟੀ ਸੀ ਘੋੜੇ ਤੇ। ਕਹਿੰਦਾ ਮਹਾਰਾਜ ਪੱਠੇ ਨਹੀਂ ਖਾਂਦਾ, ਇਕੱਠੇ ਪਲੇ ਆ ਦੋ ਭਰਾ ਦਿਲਬਾਗ ਗੁਲਬਾਗ, ਇਹ ਇਕੱਠੇ ਰਹੇ ਆ, ਜਾਨਵਰਾਂ ਦਾ ਤੇ ਉਹ ਹੁੰਦਾ ਆਪਸ ਵਿੱਚ। ਮਹਾਰਾਜ ਕਿਰਪਾ ਕਰੋ, ਇਹ ਇਕੱਠੇ ਕਰਨੇ ਪੈਣਗੇ। ਮਹਾਰਾਜ ਬਿਧੀ ਚੰਦ ਨੂੰ ਸੱਦ ਲਿਆ, ਸੰਗਤ ਫੇਰ ਬੈਠੀ। ਮਹਾਰਾਜ ਕਹਿੰਦੇ ਬਿਧੀ ਚੰਦ ਤੈਨੂੰ ਇੱਕ ਗੱਲ ਦੱਸੀਏ। ਕਹਿੰਦੇ ਕੀ? ਕਹਿੰਦੇ ਇਕੱਠੇ ਕਰ ਦੇ ਇਹਨੂੰ, ਛੱਡਿਆ ਵਾਪਸ। ਕਹਿੰਦੇ ਕਿਉਂ? ਕਹਿੰਦੇ ਪੱਠੇ ਨਹੀਂ ਖਾਂਦਾ, ਇਹ ਨਹੀਂ ਰਹਿ ਸਕਦੇ ਇਕੱਲੇ। ਕਹਿੰਦਾ ਮਹਾਰਾਜ ਇਕੱਠੇ ਹੀ ਕਰਨੇ ਆ। ਕਹਿੰਦੇ ਹਾਂ। ਕਹਿੰਦੇ ਫਿਰ ਉਹਨੂੰ ਲਿਆਈਏ, ਕਿਉਂ ਛੱਡ ਕੇ ਆਈਏ? ਆਪਾਂ ਇੱਥੇ ਇਕੱਠੇ ਕਰੀਏ, ਉੱਥੇ ਕਿਉਂ ਇਕੱਠੇ ਕਰਨੇ ਨੇ? ਮਹਾਰਾਜ ਕਹਿੰਦੇ ਕੰਮ ਔਖਾ ਹੈ। ਕਹਿੰਦਾ ਬਾ ਔਖਾ ਕੀ ਹੈ, ਥਾਪੜਾ ਥੋੜਾ ਜਿਹਾ ਵੱਡਾ ਦੇ ਦਿਓ ਪਹਿਲਾਂ ਨਾਲੋਂ। ਪਹਿਲਾਂ ਵੀ ਤੁਸੀਂ ਕਿਰਪਾ ਕੀਤੀ, ਹੁਣ ਵੀ ਕਰੋ, ਤੁਹਾਡੀ ਕਿਰਪਾ ਨਾਲ ਹੀ ਹੋਣਾ। ਉਦੋਂ ਫਿਰ ਹੱਥ ਬੰਨ੍ਹ ਕੇ ਬਿਧੀ ਚੰਦ ਅਰਜ਼ ਕੀਤੀ, ਹੋਵੇ ਹੁਕਮ ਲਾਹੌਰ ਨੂੰ ਜਾਵਾਂਗਾ ਮੈਂ, ਸਿਰ ਤੇ ਚਾਹੀਦਾ ਹੱਥ ਹਜ਼ੂਰ ਦਾ, ਇਹ ਘੋੜਾ ਦੂਜਾ ਵੀ ਕੱਢ ਲਿਆਵਾਂਗਾ ਮੈਂ, ਦੋਵੇਂ ਵਿਛੜੇ ਵੀਰ ਮਿਲਾ ਦਿਆਂਗਾ, ਬਹੁਤਾ ਐਤਕੀ ਚਿਰ ਨਾ ਲਾਵਾਂਗਾ ਮੈਂ, ਬਣ ਕੇ ਘਾਹੀ ਪਹਿਲਾਂ ਤਾਂ ਮੈਂ ਲੈ ਆਇਆ, ਹੁਣ ਕੋਈ ਨਵੀਂ ਹੀ ਜੁਗਤ ਬਣਾਵਾਂਗਾ ਮੈਂ, ਨਵੀਂ ਜੁਗਤ ਬਣਾਵਾਂਗਾ ਹੁਣ ਮੈਂ। ਬਦਲਾਂ ਰੂਪ ਜੋ ਕੋਈ ਨਾ ਪਛਾਣ ਸਕੇ, ਘੱਟਾ ਵੈਰੀਆਂ ਦੀ ਅੱਖੀਂ ਪਾਵਾਂਗਾ ਮੈਂ, ਅੰਗ ਸੰਗ ਹੋ ਗੁਰੂ ਜੀ ਪੈਜ ਰੱਖਣੀ, ਦਿਨੇ ਰਾਤ ਜਸ ਆਪ ਦਾ ਗਾਵਾਂਗਾ ਮੈਂ, ਅੰਗ ਸੰਗ ਰਿਓ ਮੇਰੇ। ਥਾਪੜਾ ਲੈ ਕੇ ਫਿਰ ਇਹ ਦੂਜੀ ਵਾਰ ਗਿਆ, ਇਹ ਹੋਰ ਸਿੱਖ ਦੇ ਘਰੇ ਗਿਆ। ਫਿਰ ਜੀਵਨ ਭਾਈ ਜੀਵਨ ਦੇ ਨਹੀਂ, ਹੋਰ ਸਿੱਖ ਸੀ ਇੱਕ, ਉਹਦੇ ਘਰੇ ਜਾ ਪਹੁੰਚਿਆ ਤੇ ਜਾ ਕੇ ਕਹਿੰਦਾ ਵੀ ਮੈਂ ਹੁਣ ਰੂਪ ਬਦਲਣਾ ਹੈ। ਕਹਿੰਦੇ ਕੀ ਬਣੇਗਾ? ਕਹਿੰਦਾ ਨਜੂਮੀਆਂ ਪੁੱਛਿਆ ਦੇਣ ਵਾਲਾ, ਪੁੱਛਿਆ ਦੇਣ ਵਾਲਾ। ਕਹਿੰਦੇ ਚਾਹੀਦਾ ਕੀ ਹੈ? ਕਹਿੰਦੇ ਦਰਜੀ ਪੁੱਛ, ਇੱਕ ਚੋਲਾ ਜਿਹੜਾ ਜਮਾਂ ਹੀ ਗਿੱਟਿਆਂ ਤੱਕ ਹੋਵੇ, ਦੂਜਾ ਚੋਲਾ ਜਿਹੜਾ ਗੋਡਿਆਂ ਤੱਕ ਹੋਵੇ, ਇੱਕ ਥੋੜਾ ਜਿਹਾ ਉਦੂੰ ਉੱਚਾ, ਇੱਕ ਹੱਥ ਵਿੱਚ ਛਟੀ। ਪੁੱਛਿਆ ਦੇਣ ਵਾਲਾ ਨਜੂਮੀਆਂ, ਵਾਲ ਖੁੱਲੇ, ਵੱਡੀ ਸਾਰੀ ਵੱਡੀ ਪੱਗ ਟੋਕਰਾ ਬਣਾ ਕੇ ਟੋਕਰਾ ਐ ਸਿਰ ਤੇ ਧਰ ਲਿਆ, ਵਾਲ ਖੁੱਲੇ।
ਕਿਸੇ ਦੀ ਕੋਈ ਚੀਜ਼ ਗਵਾਚੀ ਹੋਵੇ ਪੁੱਛ ਲੋ। ਦਾੜੀ ਐ ਜਿਵੇਂ ਰਾਜਸਥਾਨੀ ਐ ਨਹੀਂ ਕਰ ਲੈਂਦੇ, ਦਾੜੀ ਨੂੰ ਕੰਨਾਂ ਨਾਲ ਬੰਨ ਲਿਆ, ਐ ਐ ਕਰਕੇ ਬੰਨ ਲਈ, ਪਛਾਣ ਹੀ ਨਾ ਆਵੇ। ਉਹ ਸਿੱਖ ਕਹਿੰਦਾ ਤੇਰੀ ਤੇ ਪਛਾਣ ਹੀ ਨਹੀਂ ਆਉਂਦੀ, ਤੂੰ ਉਹੀ ਐ, ਰੂਪ ਬਦਲ ਲਿਆ। ਵਿਧੀ ਸੀ ਨਾ, ਵਿਧੀਆਂ ਬਹੁਤ ਆਉਂਦੀਆਂ ਸੀ, ਇਹੋ ਜਿਹੇ ਕੰਮ ਬਹੁਤ ਕਰੇ ਸੀ ਪਹਿਲਾਂ, ਢੰਗ ਰੂਪ ਬਦਲ ਲਿਆ। ਲਓ ਗੱਲ ਮੁਕਾ ਦਈਏ, ਕਿਸੇ ਦੀ ਕੋਈ ਚੀਜ਼ ਗਵਾਚੀ ਹੋਵੇ ਪੁੱਛ ਲੋ, ਕਿਸੇ ਦਾ ਕੋਈ ਕੋਈ ਦੱਸਿਓ, ਐਦਾਂ ਫਿਰਿਆ ਕਰੇ। ਉਹ ਫਿਰ ਐਦਾਂ ਸੈਦੇ ਸੈਦ ਉਹਨੇ ਸੁਣ ਲਿਆ, ਦਰੋਗੇ ਨੇ, ਸੈਦ ਖਾਨ ਨੇ, ਉਹ ਸੁਣ ਕੇ ਸੌਂਦੇ ਖਾਂ, ਮਾਫ ਕਰਨਾ, ਸੌਂਦੇ ਖਾਂ ਦਰੋਗਾ, ਉਹ ਆਇਆ ਬਾਹਰ ਬੰਦਿਆਂ ਨੂੰ, ਉਹ ਕਹਿੰਦਾ ਜਾਨ ਮੁੱਠੀ ਚ ਆਈ ਪਈ ਐ, ਬਾਦਸ਼ਾਹ ਰੋਜ਼ ਝਿੜਕਾਂ ਦਿੰਦਾ, ਘੋੜਾ ਕਿੱਧਰ ਗਿਆ, ਘੋੜਾ ਕਿੱਧਰ ਗਿਆ, ਲੱਭ ਦੇਂਗਾ? ਕਹਿੰਦਾ ਲੱਭ ਦਿਆਂਗੇ, ਗੱਲ ਹੀ ਕੋਈ ਨਹੀਂ। ਸਿੱਧਾ ਹੀ ਕਹਿੰਦਾ ਘੋੜੇ ਦਾ ਰੰਗ ਆ ਸੀ, ਕੱਦ ਇੰਨਾ ਸੀ। ਕਹਿੰਦੇ ਹਾਂ ਇਹੋ ਹੀ ਸੀ। ਕਹਿੰਦੇ ਜੀ ਕਿੰਨੇ ਦਾ ਲਿਆ ਸੀ? ਕਹਿੰਦੇ ਸਵਾ ਲੱਖ ਤੋਂ ਉੱਪਰ ਦੀ ਕੀਮਤ ਦਾ। ਕਹਿੰਦੇ ਝੂਠ ਬੋਲਦੇ ਹੋ, ਖੋਇਆ ਸੀ। ਕਹਿੰਦੇ ਤੈਨੂੰ ਤੇ ਸਾਰਾ ਹੀ ਪਤਾ ਬਾਬਾ, ਹੁਣ ਸਾਰਾ ਨਾ ਦੱਸ, ਹੁਣ ਇਹ ਦੱਸ ਬਈ ਘੋੜਾ ਕਿੱਥੇ। ਕਹਿੰਦੇ ਆ ਜਾਓ। ਅੰਦਰ ਵੜ ਗਿਆ, ਗੇੜੇ ਗੂੜੇ ਕੱਢਦਾ ਰਿਹਾ, ਬਾਦਸ਼ਾਹ ਕੋਲ ਲੈ ਗਏ। ਬਾਦਸ਼ਾਹ ਨੂੰ ਵੀ ਇਹੋ ਜਿਹੇ ਹਿਸਾਬ ਨਾਲ ਗੱਲਾਂ 'ਚ ਲਿਆ, ਇਦਾਂ ਗੱਲਾਂ ਕਰੇ ਵੱਡੀਆਂ ਵੱਡੀਆਂ, ਉਹ ਵੀ ਗੱਲਾਂ 'ਚ ਆ ਗਿਆ। ਮੈਂ ਤੇ ਅੱਜ ਕੱਲ ਨੈੱਟ ਤੇ ਵੇਖੇ ਨੇ ਬੰਦੇ ਗੱਲਾਂ 'ਚ ਆ ਜਾਂਦੇ ਨੇ। ਮੈਂ ਚਾਹੁੰਦਾ ਨਹੀਂ ਇਦਾਂ ਦੀ ਗੱਲ ਕਰਾਂ, ਪਰ ਫੇਰ ਵੀ ਕਰ ਦਿੰਨਾ। ਐਦਾਂ ਪੁੱਛਿਆ ਦੇਣ ਵਾਲੇ ਬੈਠੇ ਨੇ, ਬੀਬੀ ਜਾਂਦੀ ਐ, ਭੈਣੇ ਸਿੰਦਰ ਕੌਣ ਐ ਤੁਹਾਡੇ 'ਚ? ਸਮਝ ਗਏ ਨਾ,
ਸਤਿ ਸ਼੍ਰੀ ਅਕਾਲ ਵੀਰ ਜੀ, ਕਦੀ ਸਾਡੇ ਕੋਲ ਵੀ ਆ ਕੇ ਗੱਲਬਾਤ ਕਰ ਲਿਆ ਕਰੋ।
ਸਤਿ ਸ਼੍ਰੀ ਅਕਾਲ ਜੀ। ਦੁਨਿਆਵੀ ਗੱਲਾਂ ਕਰਨ ਨਾਲੋਂ ਗੁਰਬਾਣੀ ਸੁਣ ਲਈਏ, ਉਹ ਜ਼ਿਆਦਾ ਲਾਹੇਵੰਦ ਹੈ।
ਅੱਛਾ, ਹੈੱਡਫੋਨ ਤੇ ਤੁਸੀਂ ਸਾਰੀ ਦਿਹਾੜੀ ਗੁਰਬਾਣੀ ਸੁਣਦੇ ਹੋ?
ਹਾਂਜੀ, ਮੈਂ ਐਪ ਡਾਊਨਲੋਡ ਕੀਤੀ ਹੋਈ ਹੈ।
ਇਹ ਐਪ ਮੇਰੇ ਮੋਬਾਈਲ ਤੇ ਵੀ ਚੱਲ ਸਕਦੀ ਹੈ?
ਹਾਂ ਬਿਲਕੁਲ, ਇਹ ਐਪ ਕਿਸੇ ਵੀ।
ਸਮਝ ਗਏ ਨਾ? ਐ ਐ ਐ ਪੁੱਛਣਗੇ, ਇਹ ਸਿੰਦਰ ਕਿਹੜੀ ਮਰੀ ਐ ਤੁਹਾਡੇ? ਉਹ ਫਿਰ ਵਿਚਾਰੀ ਐ ਖੜੀ ਕੰਬੀ, ਹਾਂਜੀ ਹਾਂਜੀ ਹੈਗੀ, ਮੇਰੇ ਲਈ ਨਾਨਕਿਆਂ 'ਚ ਵੀ ਇੱਕ ਸਿੰਦਰ ਹੈਗੀ ਐ, ਇੱਕ ਆਪਣੇ ਉੱਧਰ ਵੀ ਹੈਗੀ ਹੈ, ਦਾਦਕਿਆਂ 'ਚ ਵੀ ਸਿੰਦਰ ਤੇ ਹੁੰਦੀ ਹੋਈ ਹੈ।
ਇਹ ਤੇ ਕਾਮਨ ਨਾਂ ਹੈ, ਇਹ ਕਾਮਨ ਨਾਂ ਨੇ, ਕੋਈ ਸਰਬਜੀਤ, ਕੋਈ ਸਿੰਦਰ, ਇਹ ਤੇ ਕਾਮਨ ਨਾਮ ਹੁੰਦੇ ਨੇ। ਫਿਰ ਉਹ ਐਂ ਪੁੱਛਦੇ ਨੇ, ਇਹ ਫਿਰ ਜੇ ਦੱਸ ਦਈਏ ਫਿਰ ਭਲਾ ਐ ਤੇ ਵਿਚਾਰਾ ਐ ਭੋਲਾ। ਉਹ ਜਿਹੜਾ ਬੰਦਾ ਡਰਿਆ ਹੁੰਦਾ ਇੰਨੇ ਇਕੱਠ ਦੇ ਵਿੱਚ, ਜੇ ਇੱਥੇ ਮੈਂ ਤੈਨੂੰ ਖੜਾ ਕਰਕੇ ਪੁੱਛ ਲਾਂ ਨਾ ਵੀ ਦੱਸ ਆ, ਤੂੰ ਸਭ ਸੱਚ ਹਾਂਜੀ ਹਾਂਜੀ ਕਰੀ ਜਾਏਗਾ। ਇਹਨਾਂ ਨੇ ਸਾਜ਼ ਚੱਕ ਦੇਣੇ ਨੇ ਮਗਰ, ਚੱਲ ਬਾਬਾ ਓਏ, ਐਂ ਹੈ ਨਾ, ਐਂ ਚੱਲ ਬਾਬਾ। ਫਿਰ ਉਹ ਸਾਰੇ ਸਾਜ਼ ਆਪਾਂ ਨੈੱਟ ਤੇ ਵੇਖ ਕੇ ਕਹਿੰਦੇ ਹਾਏ ਓਏ ਬਾਬਾ ਮਨ ਦੀਆਂ ਜਾਣਦਾ। ਵੀਰੋ, ਸਤਿਗੁਰ ਦੇ ਸਿੱਖ ਬਣੋ। ਇੱਕ ਗੱਲ ਦੱਸਾਂ, ਸੁਣੋ, ਅੰਤਰਜਾਮਤਾ ਹੋਣੀ ਇਹ ਵਰ ਨਹੀਂ, ਇਹ ਸਰਾਪ ਹੈ। ਇਹ ਵਰ ਨਹੀਂ ਹੁੰਦਾ, ਇਹ ਸਰਾਪ ਹੈ। ਗੁਰੂ ਗ੍ਰੰਥ ਸਾਹਿਬ ਕਹਿੰਦੇ ਐ, ਹਰਨ ਭਰਨ ਜਾ ਕਾ ਨੇਤਰ ਫੋਰ, ਤਿਸ ਕਾ ਮੰਤਰ ਨਾ ਜਾਣੈ ਹੋਰ। ਇਹ ਕਿਵੇਂ ਬਣਿਆ ਤੇ ਕਿਵੇਂ ਖਤਮ ਹੋਊ, ਦੂਜਾ ਬੰਦਾ ਜਾਣ ਨਹੀਂ ਸਕਦਾ। ਜਵੰਦੇ ਬਾਰੇ ਭਵਿੱਖਬਾਣੀ ਕੀਤੀ ਹੈ ਕਿਸੇ ਨੇ? ਸਭ ਚੁੱਪ। ਇੰਨੇ ਮੀਂਹ ਪੈਣੇ ਸੀ, ਇੰਨਾ ਉੱਜੜਨੇ ਸੀ, ਗਾਵਾਂ ਮੱਝਾਂ ਮਰ ਗਈਆਂ। ਕਿਸੇ ਬਾਬੇ ਨੇ ਐ ਪੌਣ ਜੀ ਆ ਕੇ ਕਿਹਾ ਹੋਵੇ ਵੀ ਮੱਝਾਂ ਮਰਨਗੀਆਂ, ਓਏ ਕਰ ਲੋ ਬਚਾ ਆਪਣਾ, ਕਿਸੇ ਨੇ ਦੱਸਿਆ? ਕਿੱਡਾ ਪੰਜਾਬ ਦਾ ਉਜਾੜਾ ਹੋ ਗਿਆ, ਦੱਸਿਆ ਕਿਸੇ ਨੇ? ਵੀਰਾ, ਮੈਚ ਵੇਖਣ ਦਾ ਨਜ਼ਾਰਾ ਹੀ ਤਾਂ ਹੈ, ਪਤਾ ਨਹੀਂ ਹੁੰਦਾ ਕੌਣ ਜਿੱਤੂ ਤੇ ਕੌਣ ਹਾਰੂ। ਜੇ ਤੈਨੂੰ ਅੱਜ ਪਤਾ ਲੱਗ ਜੇ ਨਾ ਵੀ ਮੈਚ ਪਾਕਿਸਤਾਨ ਜਿੱਤੂਗਾ ਜਾਂ ਭਾਰਤ ਜਿੱਤੂਗਾ, ਤੈਨੂੰ ਮੈਚ ਵੇਖਣ ਦਾ ਸਵਾਦ ਆਊ? ਇੱਥੇ ਕਬੱਡੀ ਟੂਰਨਾਮੈਂਟ ਹੁੰਦਾ, ਜੇ ਪਹਿਲਾਂ ਹੀ ਪਤਾ ਹੋਵੇ ਵੀ ਕਿਹੜੀ ਟੀਮ ਜਿੱਤੂ, ਵੇਖਣ ਦਾ ਕੋਈ ਨਜ਼ਾਰਾ ਹੀ ਨਹੀਂ। ਨਜ਼ਾਰਾ ਐਕਸਾਈਟਮੈਂਟ ਇਸ ਗੱਲ 'ਚ ਹੈ, ਨਹੀਂ ਪਤਾ ਕੌਣ ਜਿੱਤੂ, ਕੀ ਹੋਊਗਾ, ਕੱਲ ਕੀ ਹੋਣਾ ਹੈ, ਨਹੀਂ ਪਤਾ। ਜੇ ਸੱਸਾਂ ਨੂੰ ਪਤਾ ਲੱਗ ਜੇ ਵੀ ਆਹ ਜਿਹੜੀ ਆਈ ਹੈ ਮੈਨੂੰ ਘਰੋਂ ਕੱਢੂ, ਉਹ ਪਾਣੀ ਵਾਰੂ? ਸੱਸੋ ਜਿੰਨੀਆਂ ਬੈਠੀਆਂ ਤੁਸੀਂ, ਜਦੋਂ ਤੁਸੀਂ ਪਾਣੀ ਵਾਰਿਆ ਸੀ ਉਦੋਂ ਤੇ ਚਾਅ ਨਾਲ ਹੀ ਵਾਰਿਆ ਸੀ, ਮੇਰੀ ਧੀ ਮਾਂ ਨੇ ਕੱਲੀ ਭੁੱਖੀ ਗਰਾਈਆਂ ਲੈ ਲੈਂਦੀ ਹੈ ਕਿ ਨਹੀਂ? ਉਹ ਪਾਣੀ ਵਾਰ ਬੰਨੇ ਦੀ ਉਹ ਕਰਦੀਆਂ ਤੇ ਉਹ ਫਿਰ ਐ ਐ ਘੁਮਾ ਕੇ ਜੇ ਪਾਣੀ ਐ ਪੀਵੇ ਵੀ ਠੰਡ ਪੈ ਗਈ। ਉਹਦੇ ਮਹੀਨੇ ਕੁ ਬਾਅਦ ਪਤਾ ਲੱਗਦਾ, ਜੈ ਵੇ ਬਾਬਾ ਜੈ, ਜਿਵੇਂ ਨੂੰਹ ਦਿੱਤੀ ਉਵੇਂ ਹੀ ਵਾਪਸ ਲੈ। ਫੇਰ ਤੇ ਇਦਾਂ ਹੋਇਆ ਹੁੰਦਾ। ਕਿਉਂ ਬੀਬੀਓ, ਨਹੀਂ ਪਤਾ ਤਾਂ ਹੀ ਵਿਆਹ 'ਚ ਨਜ਼ਾਰੇ ਲੈ ਲਏ। ਜੇ ਪਹਿਲਾਂ ਹੀ ਪਤਾ ਹੋਵੇ ਵੀ ਕਪੱਤੀ ਹੋਊਗੀ ਤੇ ਸਵਾਦ ਆਊ ਵਿਆਹ ਦਾ।
ਤੇ ਇਸੇ ਤਰ੍ਹਾਂ ਨੂੰਹਾਂ ਨੂੰ ਵੀ ਪਤਾ ਹੀ ਨਹੀਂ ਵੀ ਸੱਸ ਕਿਹੋ ਜਿਹੀ ਮਿਲਣੀ ਹੈ, ਵਧੀਆ ਹੈ। ਜੇ ਪਹਿਲਾਂ ਹੀ ਪਤਾ ਹੋਵੇ ਵੀ ਸੱਸ ਇਹੋ ਜਿਹੀ ਹੋਊ, ਇਹਨਾਂ ਨੇ ਵਿਆਹ ਹੀ ਨਹੀਂ ਕਰਾਉਣੇ, ਅਸੀਂ ਨਹੀਂ ਕਰਾਉਣੇ। ਇਹ ਤੇ ਸ਼ੁਕਰ ਕਰੋ ਅੰਤਰਜਾਮ ਤਾਂ ਹੈ ਨਹੀਂ ਤੇ ਚਾਹੀਦੀ ਵੀ ਨਹੀਂ। ਐਕਸਾਈਟਮੈਂਟ ਹੀ ਜ਼ਿੰਦਗੀ 'ਚ ਤਾਂ ਹੈ, ਨਹੀਂ ਪਤਾ ਕੱਲ ਕੀ ਹੋਣਾ। ਇੱਥੇ ਪਤਾ ਲੱਗ ਜੇ ਨਾ ਇਸ ਹਫਤੇ ਕਿੰਨੇ ਮਰਨਾ ਹੈ, ਆਪਣਾ ਜੀ ਨਹੀਂ ਲੱਗਣਾ ਦੀਵਾਨ ਵਿੱਚ। ਕੱਲ ਨੂੰ ਨਿਊਜ਼ ਕਿਹੜੀ ਆਉਣੀ ਹੈ ਜੇ ਪਤਾ ਲੱਗ ਜੇ, ਸਾਡਾ ਜੀ ਨਹੀਂ ਲੱਗਣਾ। ਇਸ ਕਰਕੇ ਜ਼ਿੰਦਗੀ ਹੈ ਨਾ ਜਿਹੜੀ, ਇਹ ਰਹੱਸ ਹੀ ਰਹਿਣਾ ਚਾਹੀਦਾ ਹੈ। ਇਹ ਰਹੱਸ ਹੈ, ਇਹ ਰਹੱਸ ਹੀ ਰਹਿਣਾ ਚਾਹੀਦਾ ਹੈ। ਇਸੇ ਕਰਕੇ ਜ਼ਿੰਦਗੀ ਜ਼ਿੰਦਗੀ ਦਾ ਸਵਾਦ ਦੇ ਰਹੀ ਹੈ। ਕਿੱਥੋਂ ਆ ਗਿਆ ਇਹ ਸਾਰਾ ਕੁਝ? ਉਹ ਵੀ ਪੰਜਾਬ ਦੀ ਧਰਤੀ ਉੱਤੇ ਇੰਨੇ ਬਾਬੇ ਪੁੱਛਾ ਦੇਣ ਵਾਲੇ, ਦੱਸਦੇ ਆ ਤੈਨੂੰ ਤੇਰੇ ਐਦਾਂ ਹੀ ਚੱਲੀ ਜਾਂਦਾ। ਤੇ ਜੁਗਤ ਵਰਤੀ ਬਿਧੀ ਚੰਦ ਨੇ, ਘੋੜੇ ਲਿਆਉਣੇ ਸੀ ਇਹਨਾਂ ਨੇ, ਖੋਰੇ ਕਿਹੜੇ ਘੋੜੇ ਲੱਭਣੇ ਨੇ ਜਿਹੜੇ ਅੱਜ ਕੱਲ੍ਹ ਵਾਲੇ। ਸਿੰਦਰ ਕਿਹਦਾ ਨਾਂ ਹੈ ਫਿਰ? ਐ ਹੁਣ ਹੈ ਤੇ ਪੰਗਾ, ਪਰ ਵਿਰੁੱਧ ਹੁਣ ਢੱਡਰੀਆਂ ਵਾਲਾ ਆਪੇ ਹੀ ਮਾੜਾ ਬਣ ਜਾਣਾ ਉਹਦੇ ਚੇਲਿਆਂ ਲਈ, ਹੈ ਕਿ ਨਹੀਂ? ਉਹਦੇ ਬਾਬਿਆਂ ਦੇ ਚੇਲਿਆਂ ਨੇ ਮੈਨੂੰ ਗੁੱਸੇ ਹੋਣਾ ਵੀ ਇਹ ਨਵਾਂ ਹੀ ਪੰਗਾ ਪਾਤਾ। ਪਰ ਨਹੀਂ, ਗੱਲ ਸੱਚੀ ਹੈ। ਵੇਖੋ, ਰੱਬ ਰੱਬ ਕਰਨਾ ਮਾੜਾ ਨਹੀਂ ਵੀਰਾ। ਕਿਸੇ ਪੀਰ ਦੀ ਮਸਤੀ ਆਵੇ ਤੈਨੂੰ ਲੱਖ ਵਾਰੀ ਆਵੇ, ਤੂੰ ਸਿਰ ਘੁਮਾ, ਤੂੰ ਨਜ਼ਾਰੇ ਲੈ, ਬਾ ਝੂਠ ਨਾ ਬੋਲ। ਭੋਲੀਆਂ ਮਾਵਾਂ ਨੇ, ਭੋਲੀਆਂ ਮਾਵਾਂ ਪੁੱਤਾਂ ਦੇ ਦੁੱਖਾਂ ਪਿੱਛੇ ਪਤਾ ਨਹੀਂ ਧੀਆਂ ਪੁੱਤਾਂ ਵਾਸਤੇ ਕਿੱਥੇ ਕਿੱਥੇ ਤੁਰੀਆਂ ਫਿਰਦੀਆਂ। ਉਹਨਾਂ ਮਾਵਾਂ ਨਾਲ ਠੱਗੀਆਂ ਨਾ ਮਾਰੋ, ਐਵੇਂ ਨਾ ਕੁਫਰ ਤੋਲੋ, ਇਹ ਨਾ ਕਰੋ ਕਦੇ ਵੀ। ਤੇ ਵੀਰੋ, ਉਹ ਕਹਿੰਦਾ ਦੱਸਾਂ ਫਿਰ, ਬਾਦਸ਼ਾਹ ਕਹਿੰਦਾ ਸਵਾ ਲੱਖ ਇਨਾਮ ਦਊਂ, ਮੇਰਾ ਘੋੜਾ ਦੱਸ ਦੇ ਕਿੱਥੇ ਹੈ। ਬੜਾ ਜ਼ੋਰ ਜ਼ਾਰ ਲਾਇਆ, ਕਹਿੰਦਾ ਵੀ ਗੱਲ ਪਤਾ ਲੱਗ ਗਈ, ਤੁਹਾਡੇ ਘਰ ਦੇ ਹੀ ਬੰਦਾ ਸੀ, ਕੋਈ ਘਾਹੀ ਬਣ ਕੇ ਆਇਆ ਸੀ, ਉਹ ਲੈ ਗਿਆ। ਜਮਾਂ ਹੀ ਸੱਚ ਦੱਸਤਾ। ਬਾਕੀ ਕਹਿੰਦਾ ਇੱਕ ਰਾਤ ਦਾ ਸਮਾਂ ਚਾਹੀਦਾ। ਕਹਿੰਦਾ ਪੰਜ ਲੱਖ ਇਨਾਮ ਦਊਂ, ਮੈਨੂੰ ਦੱਸ, ਅੱਜ ਹੀ ਦੱਸ, ਪੰਜ ਲੱਖ ਇਨਾਮ ਦਊਂ। ਇਹ ਕਹਿੰਦਾ ਜੀ ਮੈਂ ਐਵੇਂ ਗਲਤ ਬੰਦਾ ਮਰਵਾਉਣਾ ਨਹੀਂ ਚਾਹੁੰਦਾ, ਮੈਨੂੰ ਇੱਕ ਰਾਤ ਦਾ ਟਾਈਮ ਚਾਹੀਦਾ। ਬਿਧੀ ਚੰਦ ਕਹਿੰਦਾ। ਬਾਦਸ਼ਾਹ ਕਹਿੰਦਾ ਚੱਲ ਦਿੱਤਾ ਟਾਈਮ। ਕਹਿੰਦਾ ਇਹਨਾਂ ਨੂੰ ਹੁਕਮ ਕਰ ਦਿਓ, ਉਹੋ ਜਿਹਾ ਹੀ ਮਾਹੌਲ ਬਣਾਉਣਾ ਪਊ, ਰਾਤ ਦਾ ਟਾਈਮ ਹੋਵੇ ਉਵੇਂ ਜਿਵੇਂ ਬਣਾਉਣਾ ਪਊ ਮਾਹੌਲ, ਪੰਛੀ ਆਉਣਗੇ ਫਿਰ ਮੈਨੂੰ ਦੱਸਣਗੇ, ਫਿਰ ਮੈਂ ਤੁਹਾਨੂੰ ਦੱਸੂਗਾ। ਆ ਗਏ ਨਾ ਗੱਲਾਂ 'ਚ, ਬਾਦਸ਼ਾਹ ਵੀ ਗੱਲਾਂ 'ਚ ਆ ਗਿਆ। ਉਹ ਫਿਰ ਨਾ ਜੀ ਇਦਾਂ ਹੀ ਹੋਇਆ। ਬਾਦਸ਼ਾਹ ਦੇ ਕਹਿਣ ਦੇ ਉੱਤੇ ਬਾਦਸ਼ਾਹ ਕਹਿੰਦਾ ਮੈਂ ਆਪਣੇ ਸਾਹਮਣੇ ਬੈਠਾ ਹੋਊਂਗਾ ਬੁਰਜ ਦੇ ਉੱਤੇ, ਮੈਨੂੰ ਵੀ ਸੁਣਨਾ ਚਾਹੀਦਾ ਜਦੋਂ ਦੱਸੇਗਾ। ਬੰਦਾ ਦੱਸੀ, ਘੋੜਾ ਕਿੱਥੇ ਹੈ, ਨਾਮ ਦੱਸੀ, ਸਭ ਕੁਝ ਦੱਸੀ। ਕਹਿੰਦਾ ਦੱਸੂ, ਪੰਜ ਲੱਖ ਤੱਕ ਇਨਾਮ ਦੇ ਦੂੰ। ਕਹਿੰਦਾ ਰਾਤ ਪਈ, ਬਾਰਾਂ ਕੁ ਵੱਜਣ ਲੱਗੇ, ਕਹਿੰਦਾ ਦੂਜਾ ਘੋੜਾ ਖੋਲੋ, ਮਾਹੌਲ ਬਣਾਈਏ। ਜਿਹੜਾ ਦੂਜਾ ਘੋੜਾ ਉਹ ਗੁਲਬਾਗ ਖੋਲ ਲਿਆ। ਕਹਿੰਦੇ ਘੋੜੇ ਤੇ ਕਾਠੀ ਪਾਈ ਸੀ ਉਹਨੇ ਬੰਦੇ ਨੇ? ਕਹਿੰਦੇ ਪਾਈ ਸੀ। ਕਹਿੰਦੇ ਇਹਦੇ ਤੇ ਵੀ ਪਾ ਦਿਓ। ਆਪੇ ਹੀ ਪਾਤੀ ਕਾਠੀ ਉਹਨਾਂ ਨੇ। ਕਹਿੰਦੇ ਫਿਰ ਭਾਈ ਐਂ ਦੱਸੋ ਵੀ ਮਾਹੌਲ ਬਣਾਓ ਮਾੜਾ ਜਿਹਾ ਉਹੇ ਜਿਹੀ। ਸਾਰੇ ਬੰਦੇ ਇੱਥੇ ਹੀ ਸੀ ਤਬੇਲੇ 'ਚ ਹੀ? ਕਹਿੰਦੇ ਸਾਨੂੰ ਤੇ ਅੰਦਰ ਬੰਦ ਕਰ ਗਿਆ ਸੀ। ਕਹਿੰਦੇ ਚਲੋ ਸਾਰੇ ਅੰਦਰ, ਸਾਰੇ ਬੰਦ ਕਰਤੇ। ਕਹਿੰਦੇ ਦਰਵਾਜ਼ੇ ਬੰਦ ਸੀ? ਕਹਿੰਦੇ ਜਿੰਦੇ ਲਾ ਗਿਆ ਸੀ। ਕਹਿੰਦੇ ਲਾਓ ਜਿੰਦੇ, ਸਾਰੇ ਜਿੰਦੇ ਲਵਾਤੇ। ਸਣੇ ਦਰੋਗਾ ਅੰਦਰ ਬੰਦ ਕਰਤੇ। ਬਾਦਸ਼ਾਹ ਐਂ ਬਹਾ ਲਿਆ। ਜਦੋਂ ਬੰਦੇ ਗੱਲਾਂ ਚ ਆਉਂਦੇ ਨੇ ਐਂ ਆਉਂਦੇ ਆ, ਐਂ ਬਿਠਾ ਕੇ ਨਾ ਫੇਰ ਉਹ ਕੇ ਘੋੜੇ ਦੇ ਦੋ ਚਾਰ ਗੇੜੇ ਕਢਾਏ ਤੇ ਉੱਥੇ ਹੀ ਲਿਜਾ ਖਿਲਾਰਿਆ ਜਿੱਥੇ ਖਿਲਾਰਨਾ ਸੀ, ਐਂ ਖਿਲਾਰ ਲਿਆ। ਲਓ ਜੀ ਨੋਟ ਕਰ ਲਓ, ਲਿਖ ਲਓ। ਪਹਿਲਾ ਘੋੜਾ ਲੈ ਗਿਆ ਮੈਂ ਬਣ ਕਸਿਆਰਾ, ਕਾਹੀ ਨੂੰ ਕਸਿਆਰਾ ਕਹਿੰਦੇ ਆ। ਪਹਿਲਾ ਘੋੜਾ ਲੈ ਗਿਆ ਮੈਂ ਬਣ ਕਸਿਆਰਾ, ਦੂਜਾ ਹੁਣ ਲਈ ਜਾ ਰਿਹਾ ਕੋਈ ਕਰ ਲੈ ਚਾਰਾ। ਹੁਣ ਦੂਜਾ ਘੋੜਾ ਲੈ ਚੱਲਿਆ। ਮੇਰਾ ਨਾਮ ਹੈ ਬਿਧੀ ਚੰਦ, ਜਾਣੇ ਜੱਗ ਸਾਰਾ, ਸਤਿਗੁਰ ਮੇਰੇ ਹਰਗੋਬਿੰਦ ਛੇਵੇਂ ਅਵਤਾਰਾ। ਮੈਂ ਛੇਵੇਂ ਪਾਤਸ਼ਾਹ ਦਾ ਸਿੱਖ ਹਾਂ। ਭਾਈ ਰੂਪੇ ਵਿੱਚ ਹੈ ਇਸ ਵਕਤ ਉਤਾਰਾ, ਭਾਈ ਰੂਪੇ 'ਚ ਬੈਠੇ ਐ। ਘੋੜੇ ਮੋੜੇ ਆਪਣੇ ਕੀ ਲਿਆ ਤੁਮਾਰਾ। ਘੋੜੇ ਆਪਣੇ ਨੇ, ਜਿਹੜੀ ਤਨਖਾਹ ਮਿਲੀ ਸੀ ਜਮਾ ਹੈ, ਮੈਂ ਇੱਕ ਪੈਸਾ ਨਹੀਂ ਲਿਆ। ਤੇ ਜਿਹੜਾ ਸੌ ਰੁਪਈਆ ਇਨਾਮ ਦਿੱਤਾ ਸੀ ਉਹ ਸੌ ਰੁਪਈਏ ਦੀ ਸ਼ਰਾਬ ਵੀ ਤੁਹਾਨੂੰ ਹੀ ਪਿਆਤੀ ਸੀ, ਉਹ ਵੀ ਨਹੀਂ ਪੈਸਾ ਮੈਂ ਲਿਆ। ਮੇਰੀ ਤਨਖਾਹ ਅੱਜ ਵੀ ਆ ਸੌਂਦੇ ਸ਼ਾਹ ਦੇ ਕੋਲ, ਇਹਦੇ ਕੋਲ ਜਮਾ ਹੈ ਅਜੇ ਵੀ, ਮੈਂ ਤਨਖਾਹ ਨਹੀਂ ਲਈ। ਉਹ ਕਹਿੰਦਾ ਘੋੜੇ ਮੋੜੇ ਆਪਣੇ ਕੀ ਲਿਆ ਤੁਮਾਰਾ, ਮੇਰੀ ਤਲਬ ਇਨਾਮ ਸਭ ਤੇਰੇ ਵੱਲ ਸਾਰਾ। ਮੇਰਾ ਇਨਾਮ ਸਭ ਤੇਰੇ ਵੱਲ ਹੀ ਹੈ, ਜਿਹੜਾ ਤੂੰ ਕਹਿੰਦਾ ਸੀ ਇਨਾਮ ਦਿਆਂਗਾ ਮੈਨੂੰ ਦੱਸ ਦੇ। ਦੱਸ ਰਿਹਾ ਹੁਣ ਇਨਾਮ ਤੇ ਬਣਦਾ ਨਾ ਮੇਰਾ, ਸੱਚ ਦੱਸ ਰਿਹਾ, ਇਨਾਮ ਦੇਣਾ ਚਾਹੀਦਾ ਤੈਨੂੰ, ਪਰ ਛੱਡਿਆ ਇਨਾਮ ਤੈਨੂੰ, ਤਨਖਾਹ ਵੀ ਛੱਡੀ, ਇਨਾਮ ਵੀ ਛੱਡਿਆ। ਉਹ ਕਹਿੰਦਾ ਹੈ ਮੇਰੀ ਤਲਬ ਇਨਾਮ ਸਭ ਤੇਰੇ ਵੱਲ ਸਾਰਾ, ਉਲਟਾ ਤੇਰੇ ਸਿਰ ਰਿਹਾ ਇਹ ਕਰਜ਼ ਹਮਾਰਾ। ਕਹਿੰਦਾ ਤੇਰੇ ਸਿਰ ਮੇਰਾ ਕਰਜ਼ ਰਹਿ ਗਿਆ, ਤੇਰੇ ਉਲਟਾ ਕਰਜ਼ ਰਹਿ ਗਿਆ। ਇਹ ਕਹਿ ਕੇ ਘੋੜੇ ਨੂੰ ਮਾਰੀ ਅੱਡੀ, ਘੋੜਾ ਲੈ ਗਿਆ ਬਿਧੀ ਚੰਦ ਪਿਆਰਾ। ਸਿੰਘ ਛੇਵੇਂ ਸਤਿਗੁਰ ਦਾ, ਸਿੰਘ ਛੇਵੇਂ ਪਾਤਸ਼ਾਹ ਦਾ। ਕਹਿਣ ਲੱਗਾ ਮਹਾਰਾਜ ਉਹ ਕਹਿੰਦੇ ਐਡੀ ਹਿੰਮਤ ਕਿਵੇਂ ਕਰ ਲਈ ਤੈਂ? ਸਿਰ ਹੱਥ ਜੀ ਗੁਰਾਂ ਨੇ ਰੱਖ ਕੇ ਕਰਾ ਲਈ ਸੇਵਾ ਆਪ ਆਪਣੀ। ਸਿਰ ਹੱਥ ਜੀ ਗੁਰਾਂ ਨੇ ਕਰਾ ਲਈ ਸੇਵਾ ਆਪ ਆਪਣੀ। ਸਿਰ ਹੱਥ ਜੀ ਗੁਰਾਂ ਨੇ ਰੱਖ ਕੇ ਕਰਾ ਲਈ ਸੇਵਾ ਆਪ ਆਪਣੀ। ਸਿਰ ਹੱਥ ਜੀ ਗੁਰਾਂ ਨੇ ਰੱਖ ਕੇ ਕਰਾ ਲਈ ਸੇਵਾ ਆਪ ਆਪਣੀ। ਸਿਰ ਹੱਥ ਜੀ ਗੁਰਾਂ ਨੇ ਕਰਾ ਲਈ ਸੇਵਾ ਆਪ ਆਪਣੀ।
ਗੁਰਾਂ ਨੇ ਰੱਖ ਕੇ ਕਰਾ ਲਈ ਸੇਵਾ ਆਪ ਆਪਣੀ।
ਸਿਰ ਹੱਥ ਜੀ ਗੁਰਾਂ ਨੇ।